ਗੱਲ ਬੁਲਾ ਲਈ।
ਲਓ ਜੀ, ਸਤਿ ਸ੍ਰੀ ਅਕਾਲ ਬੁਲਾਓ।
ਹਾਂਜੀ, ਸਤਿ ਸ੍ਰੀ ਅਕਾਲ ਭੈਣ ਭਰਾਵਾਂ ਨੂੰ। ਹੋਰ ਵੀ ਜੀ ਠੀਕ ਠਾਕ ਹੋ? ਮੇਰੇ ਚੈਨਲ ਤੇ ਤੁਹਾਡਾ ਸਵਾਗਤ ਚੈਨਲ Randhawa PB ਛਿਆਲੀ ਤੇ ਤੁਹਾਡਾ ਸਵਾਗਤ ਆ। ਤਾਂ ਵੀਰ ਜੀ ਅੱਜ ਆਪਾਂ ਨੂੰ ਛੁੱਟੀ ਆ, ਛੁੱਟੀ ਲਾ ਲਓ। ਤੇ ਅੱਜ ਸ਼ਹਿਰ ਦਾ ਆਪਣੇ ਇਲੈਕਸ਼ਨ ਹੈ, ਤੁਹਾਨੂੰ ਮੈਂ ਬੁਲਾਈ ਵੀ ਕਹਿੰਦਾ ਹੁੰਦਾ ਨਾ ਕਰ ਹਾਂ ਇਲੈਕਸ਼ਨ, ਤੁਹਾਨੂੰ ਕਹਿੰਦਾ ਹੁੰਦਾ ਕਿ ਅੱਜ ਥੋੜ੍ਹੀਆਂ ਇਲੈਕਸ਼ਨ ਕਰਕੇ ਤੇ ਛੁੱਟੀ ਆਪਾਂ ਨੂੰ। ਅੱਜ ਆਪਾਂ ਘਰ ਦਾ ਕੋਈ ਆਪਾਂ ਲਸਣ ਲਾਇਆ ਸੀ, ਆ ਤੁਹਾਡੇ ਸਾਹਮਣੇ ਹੋ ਚੁੱਕਾ ਵਾ। ਆਹ ਥਾਂ ਕੋਈ ਆ ਗੋਂਗਲੂ ਸੀ, ਮੈਂ ਪੁੱਟ ਕੇ ਲਾ ਦਈਏ, ਹੋ ਹੋਰ ਹੋ ਜਾਊਗਾ। ਤੇ ਹੁਣ ਆਪਾਂ ਥਾਂ ਬਣਾਉਂਦੇ ਪਏ ਆ। ਆਹ ਲਸਣ ਵੱਲ ਧਿਆਨ ਮਰਾਓ, ਆਹ ਆਪਣੀਆਂ ਪਾਲਕ ਆ, ਆਹ ਮੂਲੀਆਂ, ਗਾਜਰਾਂ, ਆਹ ਆਪਾਂ ਮਿਰਚਾਂ ਦੋ ਤਿੰਨ ਬੂਟੇ ਰੱਖ ਲਏ ਆ।
ਇੱਥੇ ਆਪਣੇ
ਆਪਣਾ ਲਸਣ ਬਹੁਤ ਸੋਹਣਾ ਹੋਇਆ ਵਾ। ਮੈਂ ਕਿਹਾ ਹੋਰ ਲਾ ਦਈਏ ਤੇ ਚਲੋ ਚਾਰ ਗੁੱਛੀਆਂ ਹੋਰ ਬਣ ਜਾਣਗੀਆਂ।
ਇਹਨੂੰ ਗੋਡੀ ਵੀ ਆ ਗਈ ਹੈ।
ਤੇ ਗੋਡੀ ਵੀ ਹੈਗੀ ਇਹਨੂੰ ਇੱਕ, ਤੇ ਹੁਣ ਆਹ ਥਾਂ ਬਣਾ ਕੇ ਨਾਲ ਲੱਗਦਾ ਤੁਹਾਨੂੰ।
ਹੂੰ।
ਤੇ ਬਾਕੀ ਵੀ ਜੀ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਹੋਰ ਵੀ ਦਿਖਾਵਾਂਗੇ ਨਾਲ ਨਾਲ।
ਇਹ ਬਾਈ ਜੀ ਕਣਕ ਚੋਂ ਚੱਕਣੀ ਪੈਣੀ ਹੈ ਢੇਰੀਆਂ।
ਓਕੇ ਬਾਈ ਜੀ, ਬਾਈ ਜੀ।
ਹਾਂ।
ਜੀ ਜੀ ਹਾਂ।
ਹਾਏ,
YouTube ਨੇ ਚੈਨਲ ਬੰਦ ਕਰਾ ਦੇਣਾ ਈ।
ਇਹ ਤਾਂ ਹੋ ਜਾਂਦਾ।
ਹੋ ਹੀ ਜਾਣਾ ਜਿੱਦਾਂ ਦੀ ਭੋਰਨੀ ਆ ਬਰੀਕ ਜੀ ਕਰਕੇ।
ਆ ਵੇਖੋ ਜੀ, ਏਦਾਂ ਗੋਡੀ ਦਾ ਜੇ ਮਤਲਬ ਢੇਲੇ ਮੋਟੇ ਹੋ ਜਾਣ।
ਹੂੰ।
ਮੋੜੀ
ਝੱਟ ਹੀ ਥਾਂ ਵੱਤਰ ਆ ਜਾਂਦਾ। ਜਿੱਦਣ ਬਾਬਿਆਂ ਦੀ ਬਰਸੀ ਉਨੱਤੀ ਤਰੀਕ ਨੂੰ, ਉਦਣ ਭਰਿਆ।
ਕਣਕ ਨੂੰ ਲੱਗਣਾ ਹਾਲੇ ਮਹੀਨਾ।
ਕਾਹਦਾ? ਉਹਨੂੰ ਮਹੀਨਾ।
ਓਏ ਬਰਫੀ ਖਾ ਲਈ।
ਉਹ ਲਾ ਕੇ ਯਾਰ ਕਾਣਾ ਕਰੇਗਾ ਯਾਦ ਕਿ ਪਸਰੀ।
ਉਹ ਵੀ ਥਾਂ ਤੂੰ ਇੱਧਰ ਆ, ਚਲ ਆ ਪੁੱਟ ਕੇ ਆ, ਇੱਧਰ ਆ ਤੂੰ, ਆ ਤੋੜਾ ਪਾਸੇ ਕਰ ਆ ਜਿਹੜਾ
ਕੱਲੂ ਨਹੀਂ ਆ।
ਉਹਦੇ ਕਿੱਥੇ ਜਾਂਦੇ
ਹੈਂ?
ਜਾਣ ਤੋਂ
ਮੈਂ
ਕੀ ਹੋਇਆ ਵਾ ਸੁੱਖਾ, ਤੂੰ ਵੀ ਜ਼ਿਆਦਾ ਵੱਧ ਪੀ ਲਿਆ ਵਾ।
ਨਾ ਭਰਾ, ਮੈਂ ਸੁੱਖਾ ਕਿੱਥੋਂ ਪੀਣਾ ਵਾ?
ਦਾਦੂ।
ਹੂੰ ਹਾਏ, ਇਹ ਕੀ ਤੋੜਨ ਡਿਆ ਵਾ?
ਖਾਣੀ ਆ, ਖਾਣੀ।
ਹੈਂ? ਖਾਣੀ ਪੁੱਤ, ਧੋ ਧਾ ਕੇ ਖਾਣੀ ਪੈਂਦੀ। ਇੱਥੇ ਇੱਕ ਮੋਟੀ ਜਿਹੀ ਮੂਲੀ, ਮੈਂ ਪਾਣੀ ਪਾਇਆ, ਮੈਂ ਕਿਹਾ ਪੁੱਟ ਲੈਨੇ। ਆਹ ਵੇਲਾ ਸਰੋਂ ਹਨਾ ਹੋਰ ਤਰ੍ਹਾਂ ਦੀ ਆ, ਆਹ ਕੂਲੇ ਕੂਲੇ ਪੱਤਿਆਂ ਵਾਲੀ
ਹੂੰ
ਹਨਾ। ਖਲਾਰ ਵੇਖੋ ਕਿੰਨਾ ਇਹਦਾ।
ਵਾਹ।
ਹੂੰ ਲਓ ਜੀ, ਲਸਣ ਲਈ ਹੋ ਗਈ ਜਗ੍ਹਾ ਤਿਆਰ। ਹੋਰ ਇੱਕ ਸਾਡਾ ਏਡਾ ਕੁ ਹੋ ਗਿਆ ਲਸਣ, ਤੇ ਸਾਨੂੰ ਲੱਗਾ ਥੋੜਾ, ਤੇ ਨਾਲੇ ਜਗ੍ਹਾ ਵਿਹਲੀ ਸੀ, ਤੇ ਅਸੀਂ ਆਖਿਆ ਚਲੋ ਹਨਾ ਲਗਾ ਲੈਨੇ।
ਇੱਧਰ ਆ ਨਾ, ਮਿੱਟੀ ਮੰਮੀ ਕੌਣ ਪਾਉਂਦਾ ਈ?
ਹੂੰ
ਮਿੱਟੀ ਵੇਲੇ ਕੌਣ ਪਾਉਂਦਾ ਆ?
ਹੂੰ ਚੁੱਕਤੀ ਉੱਥੋਂ ਮਿੱਟੀ? ਹਾਂ, ਉਹ ਪੂਤਨਾ ਵਾ ਤੇ ਉਹ ਪੂਤਨਾ ਥੋੜਾ ਜਿਹਾ ਇੱਥੇ ਲਾ ਲੈਨੇ।
ਹਾਂ, ਨਾ ਕਰ ਯਾਰ।
ਥੋੜਾ ਨੀਵਾਂ ਕਰਕੇ ਲਾਉਣਾ ਪੈਣਾ ਨਾ ਗੋਡ ਕੇ। ਇੱਕ ਵਿੱਚ ਨਾ ਠੋਕਰ ਜੀ ਬਣਾ ਦੇ ਹਨਾ ਬੰਦਾ ਕਿਆਰੀ ਜੀ, ਪਾਣੀ ਸੌਖਾ ਜਿਹਾ ਦੇਣਾ। ਹੈਂ ਹਨਾ, ਵਿੱਚ ਆਟੇ ਜੀ ਲਾ ਦਿਓ ਨਾ ਵਿੱਚ।
ਆਹ ਰੋਣਾ ਨਹੀਂ ਵੱਜਣਾ ਚਾਹੀਦਾ ਸੀ ਮੇਰੇ।
ਉਹ ਚੁੱਕਿਆ ਨੀ ਘਾਹ ਕਣਕ ਚੋਂ?
ਚੁੱਕੋ ਚੁੱਕੋ, ਇਸ ਤਰ੍ਹਾਂ ਵੱਡਿਆ ਪਾ
ਉਹ ਪਤਾ ਕਣਕ ਚੋਂ ਘਾਹ ਚੁੱਕੋ, ਕਣਕ
ਔਰ ਦਾਣੀ ਏ।
ਦੂਜੇ
ਉੱਗੀ ਆ ਤੇ ਫਿਰ ਉਹ ਘਾਹ ਸਾੜ ਪਾਊ।
ਔਰ ਦਾਣੀ ਵਿੱਚ ਬਿਨਾਂ ਖਾ ਬਣੀਆਂ ਏ।
ਚੁੱਕ ਕਾ
ਆਹੋ,
ਨਿੱਕਾ ਹਟ ਜਾ ਤੂੰ, ਚੱਲ ਆ ਜਾ, ਆ ਜਾ। ਅੰਦਰ ਨਾ ਵੜ,
ਕੰਮ ਵਧਾਓ ਨਾ ਪੁੱਤ।
ਆਹੋ, ਇਹ ਮਿੱਟੀ ਲੈ ਆਇਆ ਜੀ।
ਹੂੰ
ਚੱਲ ਚੁੱਕ ਆ ਕੰਮ ਮਗਰ
ਆ ਨੀਵੇਂ ਨੂਵੇਂ ਥਾਂ ਪੈ ਜੂ।
ਉੱਤੇ ਤੇਰੇ ਆ ਗਿਆ ਵਾਂ।
ਇਹਦੇ ਨਾਲ ਲਾ ਦੋ ਤਾਂ ਕੁਛ ਇਹ ਆ ਵੀ ਚਲੋ ਕੋਈ ਵੱਟ ਵੁੱਟ ਤੇ ਆਪਾਂ ਲਾ ਲਾਂਗੇ ਬੀਜ, ਕੋਈ ਧਨੀਆ ਵਗੈਰਾ ਹੋਰ ਬੀਜ ਲਾਂਗੇ।
ਹਟ ਜਾ ਨਾ ਨਿੱਕਾ।
ਆਹ ਮਿਰਚਾਂ ਉੱਗੀਆਂ ਵਿੱਚ। ਇਹ ਇੱਥੇ ਮਿਰਚਾਂ ਸੀ ਨਾ ਪਹਿਲਾਂ, ਤੇ ਮਿਰਚਾਂ ਦੀ ਪਨੀਰੀ ਆਵੇ ਹੋਈ ਆਵੇ। ਇਹ ਆਹ ਪਨੀਰੀ ਆ ਬੜੀ, ਪਤਾ ਨੀ ਕਿਉਂ ਵੀਡੀਓ 'ਚ ਇੰਨੀ ਨਜ਼ਰ ਨਹੀਂ ਆਉਂਦੀ। ਤੇ ਆਹ ਵਾਲੀ ਪਨੀਰੀ, ਆਹੋ ਆਹ ਵਾਲੀ ਇੱਧਰ ਆਹ ਪਨੀਰੀ ਕਿਦਾਂ ਜਰੂਟਾ ਜਿਹਾ ਉੱਗਿਆ। ਤੇ ਇੱਕ ਦੋ ਥਾਈਂ ਹੋਰ ਆ, ਇੱਕ ਇੱਧਰ ਲੱਗਿਆ। ਆਹ ਮਿਰਚਾਂ ਦੀ ਪਨੀਰੀ ਹੋਈ। ਆਹ ਆਹ ਦੋ ਤਿੰਨ ਥਾਈਂ ਆ, ਇਹ ਮੈਂ ਛੱਡ ਦਿੱਤੀ ਆ। ਤੇ ਚਲੋ ਕਿ ਪਾ ਪੁੱਟ ਕੇ ਤੇ ਆਪਾਂ ਲਵਾਂਗੇ ਲਾ ਇਹਨਾਂ ਨੂੰ, ਤੇ ਇਹ ਖਰਚਾ ਬਚ ਜੂ ਪਨੀਰੀ ਦਾ। ਪਨੀਰੀ ਬਹੁਤ ਵਧੀਆ ਵਾ ਤੇ ਮਿਰਚਾਂ ਨੂੰ ਬਹੁਤ ਲੱਗਦਾ, ਤੇ ਆਪਣਾ ਲਸਣ ਵੀ ਬਹੁਤ ਵਧੀਆ। ਤੇ ਇੱਕ ਹਮ ਆਹ ਵੇਖੋ ਲਾਲ ਹੋ ਗਈਆਂ। ਇਹਨਾਂ ਨੂੰ ਸੁੰਡੀ ਬੜੀ ਪੈਣ ਡਈ, ਸਪਰੇਅ ਕਰ ਦਿੱਤੀ ਆ। ਤੇ ਹੁਣ ਸਪਰੇਅ ਨਾਲ ਇਹ ਵੀ ਕੋਈ ਕਾਣੀ ਨਹੀਂ ਪੈਣ ਡਈ ਹੁੰਦੀ, ਤੇ ਕਾਣੀਆਂ ਪੈ ਪੈ ਕੇ ਡਿੱਗ ਹੀ ਜਾਂਦੀਆਂ। ਤੇ ਆ ਬੂਟੇ ਵੀ ਕਿੱਦਾਂ ਹਰਿਆਲੀ ਕਾਟ ਛਾਂਟ ਕਰਨ ਵਾਲੀ ਵੀ। ਕਿਸੇ ਵੇਲੇ ਉਹਨੂੰ ਆਖ ਕੇ ਨਾ ਮਾਲੀ ਨੂੰ ਇਹਨਾਂ ਦੀ ਕੈਂਚੀ ਨਾਲ ਕਟਾਈ ਕਰਾਉਂਦੇ ਚੰਗੀ ਤਰ੍ਹਾਂ। ਉੱਪਰ ਉੱਪਰ ਨੂੰ ਜ਼ਿਆਦਾ ਜਾਈ ਜਾਣ ਡੇ, ਉੱਚੇ ਉੱਚੇ ਜ਼ਿਆਦਾ ਨਹੀਂ ਹੋਈ ਜਾਂਦੇ।
ਕਟਾਈ ਹੋ ਗਈ ਆਪੇ ਨਹੀਂ ਹੋਣੀ ਹੁਣ
ਹਾਂ, ਕੱਟਣ ਵਾਲੇ ਹੋ ਗਏ।
ਕਟਾਈ ਹੋ ਗਈ ਨਾ, ਆਪੇ ਗੋਲ ਹੋ ਜਾਣੀ ਮੁੜ ਕੇ।
ਹੂੰ, ਉੱਪਰ ਨੂੰ ਨਾ ਜਾਣਗੇ ਨਾ ਜ਼ਿਆਦੇ।
ਥੱਲੇ ਤੋੜੀ ਜਾਣੀ ਆ ਨਾ, ਥੱਲੇ ਉਹਨੇ ਥੱਲੇ ਤੋੜੀ ਜਾਣੀ
ਹੈਂ, ਥੱਲੇ ਤਾਂ ਤੋੜੇ ਵੀ ਸਬਜ਼ੀ ਨਹੀਂ ਫਿਰ ਹੁੰਦੀ ਥੱਲੇ।
ਆ, ਗਲਾਈ ਹੋ ਜਾਣੀ।
ਹੂੰ, ਤੇ ਪਾਲਕ ਵੀ ਆਪਣੀ ਸੋਹਣੀ, ਸਾਡੇ ਜੋਗੀ ਵੀ, ਸਾਡੇ ਤੋਂ ਬਹੁਤ ਵਾ। ਤੇ ਮੂਲੀਆਂ ਤੇ ਗਾਜਰਾਂ, ਗਾਜਰਾਂ ਵੇਖੋ ਵੀ ਉਦੋਂ ਕਿਸ ਤਰ੍ਹਾਂ ਦੀਆਂ ਤੇ ਹੁਣ ਵੇਖੋ ਕਿੱਡੀਆਂ ਕਿੰਨੀਆਂ ਹੋ ਗਈਆਂ ਉੱਚੀਆਂ, ਕੋਈ ਪਤਾ ਜਿਹਾ ਨਹੀਂ ਲੱਗਦਾ। ਵੱਟ ਦੇ ਵਿੱਚ ਵਿੱਚ ਹੀ ਸ਼ਲਗਮ ਰੁੜ ਰੁੜ ਕੇ ਉੱਗੇ ਆ। ਤੇ ਆ ਵੀ ਲੱਗਦਾ ਸ਼ਲਗਮ ਹੀ ਆ। ਹੂੰ, ਸ਼ਲਗਮ। ਤੇ ਇੱਧਰ ਚਲਾਈ ਚਲਾਈ ਪਤਾ ਨਹੀਂ ਕਿਉਂ ਇੰਨੀ ਹੋ ਜਾਂਦੀ ਇੱਥੇ। ਤੇ ਇੱਥੇ ਤੇ ਮੂਲੀ ਆ, ਮੂਲੇ ਬਣ ਡਿਆ ਮੋਟੀਆਂ ਜ਼ਿਆਦੀਆਂ ਹੋ ਗਈਆਂ, ਪੁੱਟ ਕੇ ਵਿੱਚੋਂ ਵਰਤੀ ਬੁਰਤੀ ਜਾਈਏ ਇਹਨਾਂ ਨੂੰ, ਸਲਾਦ ਤੌਰ ਤੇ ਖਾ ਲਿਆ ਕਰੋ। ਲਓ ਜੀ, ਆਪਣਾ ਥਾਂ ਬਣ ਗਿਆ ਲਸਣ ਵਾਲਾ। ਇੱਥੇ ਵਿੱਚ ਅੱਟ ਜੀ ਇੱਕ ਲਾ ਦਿਓ ਤੇ ਉਹਦੇ ਨਾਲ ਸੌਖਾ ਭਰ ਜਾਂਦਾ, ਨਾਲੇ ਉੱਤੇ ਭਾਵੇਂ ਧਨੀਆ ਲਾ ਲਈਏ। ਚਲੋ ਇੱਥੇ ਤਾਂ ਵਿੱਚੋਂ ਰਾਹ ਰੱਖ ਲਓ ਨਾ ਪਾਣੀ ਜਾਣ ਨੂੰ ਉਧਰ ਨੂੰ, ਮੁੜ ਕੇ ਫੇਰ ਲਾਉਂਦੇ ਫਿਰੋਗੇ। ਹਾਂ ਠੀਕ ਹੈ, ਹੂੰ ਵਧੀਆ। ਚਲੋ ਹੁਣ ਸ਼ਾਮਾਂ ਨੂੰ ਲਾਉਂਦੇ ਲਸਣ, ਚਾਹ ਚੂ ਪੀ ਕੇ ਕਾਇਮ ਹੋ ਕੇ ਫਿਰ ਲਾਵਾਂਗੇ।
ਹਾਂਜੀ ਵੀਰ ਜੀ, ਆਪਾਂ ਤੁਹਾਨੂੰ ਸਵੇਰੇ ਵੀਡੀਓ ਵੇਖਣ ਮਿਲ ਗਿਆ ਕਿ ਆਪਾਂ ਇਹ ਥਾਂ ਤੋਂ ਬਣਾਉਣਾ। ਹੁਣ ਆਪਾਂ ਲਸਣ ਲਾਉਂਦੇ ਆਵੇ। ਆ ਆਪਣਾ ਗੇਤਾ ਵਾ ਤੇ ਆ ਆਪਣਾ ਪਛੇਤਾ ਹੋ ਜਾਊਗਾ। ਮੈਂ ਕਿਹਾ ਚਲੋ ਪਿਆ ਵਾ ਥਾਂ ਕੀ ਲਾ ਦਈਏ,
ਤਜਰਬਾ।
ਨਾਲੇ ਹਿਸਾਬ ਕਿਤਾਬ ਲੱਗ ਜੂ ਪਤਾ ਕਿ ਗੇਤਾ ਵਧੀਆ ਰਹਿੰਦਾ, ਪਛੇਤਾ ਵਧੀਆ ਰਹਿੰਦਾ। ਹੁਣ ਬਸ ਲੱਗ ਚੱਲਿਆ, ਥੋੜ੍ਹਾ ਹੀ ਰਹਿ ਗਿਆ ਵਾ। ਤੇ ਬਾਕੀ ਤੁਹਾਨੂੰ ਵੀਡੀਓ ਕਿੱਦਾਂ ਲੱਗਦੀ ਵੀਰ ਜੀ, ਕਮੈਂਟ ਕਰਕੇ ਦੱਸਿਆ ਕਰੋ ਜ਼ਰੂਰ, ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਵੀਰ ਜੀ। ਬਾਕੀ ਤੁਸੀਂ ਕਮੈਂਟਾਂ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀਆਂ ਵੀਡੀਓ ਲੱਗਦੀਆਂ, ਪਰ ਕਮੈਂਟ ਜ਼ਰੂਰ ਦੱਸਿਆ ਕਰੋ।
ਪਾਣੀ ਪਾਣੀ
ਹਾਂ, ਹੈਲੋ, ਹੈਂ
ਲਸਣ ਲੱਗ ਚੁੱਕਾ ਤੇ ਪਾਣੀ ਤੇ ਹੁਣ ਦੇਣ ਦੇ ਪਾਣੀ, ਤੇ ਚਲੋ ਪਾਣੀ ਨਾਲ ਉੱਗ ਜੂ ਤੇ ਨਾਲੇ ਗੇਤੇ ਪਛੇਤੇ 'ਚ ਆਪਣਾ ਫਰਕ ਪਤਾ ਲੱਗ ਜੂ।
ਹੂੰ
ਉਹ ਉੱਥੋਂ ਟੁੱਟ ਗਿਆ ਉਧਰ।
ਕੋਈ ਨਹੀਂ, ਭਰ ਲਾਂਗੇ ਹੋਰ ਭਰਨਾ ਹੀ।
ਹੂੰ, ਚਲੋ ਜੀ, ਬਾਕੀ ਐਂਡਿੰਗ।
ਚਲੋ ਠੀਕ ਹੈ ਵੀਰ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ, ਭੈਣ ਭਰਾਵਾਂ ਨੂੰ ਬੇਨਤੀ ਆ ਵੀ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇ ਤੁਹਾਨੂੰ ਚੰਗੀ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਜੀ, ਕਮੈਂਟ ਤੁਹਾਡੇ ਬਹੁਤ ਘੱਟ ਆਉਂਦੇ, ਕਮੈਂਟ ਕਰਿਆ ਕਰੋ ਕਮੈਂਟ ਬਾਕਸ ਦੇ ਵਿੱਚ ਕਿ ਤੁਹਾਨੂੰ ਕਿੱਦਾਂ ਦਾ ਵੀਡੀਓ ਲੱਗਦਾ, ਸਾਨੂੰ ਵੀ ਪਤਾ ਲੱਗਦਾ ਸਾਡੀ ਕਮੀ ਪੇਸ਼ੀ ਕੀ ਵੀਡੀਓ 'ਚ।
ਹਾਂਜੀ।
ਠੀਕ ਹੈ ਵੀਰ ਜੀ, ਓਕੇ, ਬਾਏ ਬਾਏ।